ਸਾਥੀਓ, ਲਿੰਕ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਤੇਈ ਸੌ ਚੌਂਹਠ ਭਰਤੀ ਨਾਲ ਸੰਬੰਧਿਤ ਜਿਹੜੀ ਅਪ ਟੂ ਡੇਟ ਆ ਜਿਹੜੀ ਉਹ ਸਾਰੇ ਸਾਥੀ ਜਿਹੜੀ ਪਹੁੰਚ ਸਕੇ ਔਰ ਜ਼ਿਆਦਾ ਤੋਂ ਜ਼ਿਆਦਾ ਸਾਥੀ ਹੈ ਜਿਹੜੇ ਆਪਣੇ ਇਸ ਲਾਈਵ ਦੇ ਨਾਲ ਜਿਹੜੇ ਉਹ ਜੁੜ ਸਕਣ।
ਤੋਂ ਜ਼ਿਆਦਾ ਸਾਥੀ ਹੈ ਜਿਹੜੇ ਆਪਣੇ ਇਸ ਲਾਈਵ ਦੇ ਨਾਲ।
ਸੋ ਇੱਕ ਮਿੰਟ ਦਾ ਸਮਾਂ ਲਵਾਂਗੇ ਸਾਥੀਓ, ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਇਸ ਲਾਈਵ ਦੇ ਨਾਲ ਜੁੜ ਸਕਣ।
ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਇਸ ਲਾਈਵ ਦੇ ਨਾਲ ਜੁੜ ਸਕਣ। ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਇਸ ਲਾਈਵ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਇਸ
ਸੋ ਸਾਥੀਓ, ਜਿਹੜਾ ਕੰਮ ਦੇ ਵਿੱਚ ਲਗਾਤਾਰ ਜਿਹੜਾ ਬਿਜ਼ੀ ਹਾਂ ਤੋਂ ਥੋੜਾ ਬਹੁਤਾ ਜਿਹੜਾ ਲੇਟ ਆ ਜ਼ਰੂਰ ਹੋਇਆ, ਉਹਦੇ ਵਾਸਤੇ ਮਾਫੀ ਦੇ ਜਾਚਕ ਆਂ। ਲਿੰਕ ਆ ਜਿਹੜਾ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਲਿੰਕ ਨਾਲ ਜੁੜ ਸਕਣ, ਤਾਂ ਜੋ ਆਪਾਂ ਜਿਹੜੀ ਸਤਿਕਾਰਯੋਗ ਈਟੀਟੀ ਤੇਈ ਸੌ ਚੌਂਹਠ ਅਧਿਆਪਕ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਈਟੀਟੀ ਤੇਈ ਸੌ ਚੌਂਹਠ ਜਥੇਬੰਦੀ ਲਗਾਤਾਰ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਪੈਰਵਾਈ ਹੈ ਜਿਹੜੀ ਲਗਾਤਾਰ ਜਿਹੜੀ ਕਰ ਰਹੀ ਆ ਔਰ ਉਸ ਦੇ ਦਾ ਨਤੀਜਾ ਜਿਹੜਾ ਤੁਸੀਂ ਤੁਹਾਡੇ ਸਾਰੇ ਸਾਥੀਆਂ ਦੇ ਸਾਹਮਣੇ ਆ ਕਿ ਜਿਹੜਾ ਲਗਾਤਾਰ ਜਿਹੜਾ ਵਰਕ ਆ ਉਹ ਵਿਭਾਗ ਆ ਜਿਹੜਾ ਕਰਦਾ ਨਜ਼ਰ ਆ ਰਿਹਾ। ਔਰ ਕੱਲ ਵੀ ਜਿਹੜੀ ਜਥੇਬੰਦੀ ਵੱਲੋਂ ਜੋ ਅੱਠ ਸੌ ਉਣੰਜਾ ਜੋ ਸੈਕਿੰਡ ਲਿਸਟ ਜਿਹੜੀ ਆਪਣੀ ਸਿਲੈਕਸ਼ਨ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਜਿਹੜੇ ਸਟੇਸ਼ਨ ਚੁਆਇਸ ਆ ਜਿਹੜੀ ਉਹ ਕਰਵਾਈ ਨਹੀਂ ਜਾ ਰਹੀ, ਡਿਲੇ ਹੋ ਰਿਹਾ ਸੀਗਾ, ਤਾਂ ਉਹ ਡਿਲੇ ਹੋਣ ਦੇ ਕਰਕੇ ਕਿਤੇ ਨਾ ਕਿਤੇ ਜਿਹੜੇ ਸਾਡੇ ਸਾਥੀ ਸੀ ਉਹ ਬੜੀ ਟੈਨਸ਼ਨ ਦਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਜਿਹੜਾ ਹੈਗਾ ਸੰਭਾਲ ਪਾਉਣਾ ਜਾਂ ਉਹ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਨਿਕਲਦੇ ਨਜ਼ਰ ਆ ਰਹੇ ਸੀਗੇ। ਤਾਂ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਥੇਬੰਦੀ ਵੱਲੋਂ ਜਿਹੜਾ ਸੋਮਵਾਰ ਦਾ ਜਿਹੜਾ ਪ੍ਰੋਟੈਸਟ ਜਥੇਬੰਦੀ ਵੱਲੋਂ ਜੋ ਜਿਹੜਾ ਰੱਖਿਆ ਗਿਆ ਸੀ ਕਿ ਜੇਕਰ ਡਿਪਾਰਟਮੈਂਟ ਵਿਭਾਗ ਆ ਜਿਹੜਾ ਉਹ ਸਟੇਸ਼ਨ ਚੁਆਇਸ ਆ ਜਿਹੜਾ ਨਹੀਂ ਓਪਨ ਕਰਦਾ ਤਾਂ ਜਿਹੜਾ ਸਾਡਾ ਸੋਮਵਾਰ ਦਾ ਇੱਕ ਵੱਡੇ ਹੱਲੇ ਦੇ ਰੂਪ ਦੇ ਵਿੱਚ ਜਿਹੜਾ ਡੀਪੀਆਈ ਦਫ਼ਤਰ ਦਾ ਜਿਹੜਾ ਘਿਰਾਓ ਆ ਉਹ ਜਿਹੜਾ ਕਰੂਗਾ। ਤਾਂ ਜਿਵੇਂ ਹੀ ਜਥੇਬੰਦੀ ਵੱਲੋਂ ਇਸ ਚੀਜ਼ ਦਾ ਜਿਹੜਾ ਐਲਾਨ ਆ ਜਿਹੜਾ ਕੀਤਾ ਗਿਆ ਤਾਂ ਪ੍ਰਸ਼ਾਸਨ ਦੇ ਜਿਹੜੀ ਹੱਥਾਂ ਪੈਰਾਂ ਦੀ ਪਈ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਲਗਾਤਾਰ ਜਥੇਬੰਦੀ ਦੇ ਨਾਲ ਜਿਹੜਾ ਰਾਬਤਾ ਔਰ ਮੀਟਿੰਗ ਦਾ ਸੱਦਾ ਜਿਹੜਾ ਸਾਨੂੰ ਜਿਹੜਾ ਜਥੇਬੰਦੀ ਨੂੰ ਜਿਹੜਾ ਦਿੱਤਾ ਗਿਆ। ਔਰ ਸਾਥੀਓ, ਜਿਹੜੀ ਅੱਜ ਮੀਟਿੰਗ ਹੈ ਜਿਹੜੀ ਅ, ਜਿਹੜੀ ਸਟੇਸ਼ਨ ਚੁਆਇਸ ਨੂੰ ਲੈ ਕੇ ਅ, ਜਿਹੜੀ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਹੋਈ ਆ ਔਰ ਜਿਸ ਦੇ ਵਿੱਚ ਸਾਥੀਓ ਅਮ, ਅ, ਜਿਹੜੇ ਨਿਕਲੀ ਹੈਗੀ ਗੱਲਬਾਤ ਨਿਕਲ ਕੇ ਆ ਰਹੀ ਆ, ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਿਹੜੀ ਸਟੇਸ਼ਨ ਚੁਆਇਸ ਦਾ ਜਿਹੜਾ ਪੋਰਟਲ ਹੈ ਜਾਂ ਲੈਟਰ ਹੈ ਜਿਹੜਾ ਸਾਥੀਓ ਉਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਇਹ ਜਾਰੀ ਕਰ ਦਿੱਤਾ ਜਾਊਗਾ ਵਿਭਾਗ ਦੇ ਵੱਲੋਂ।
ਔਰ ਜਿਹੜੇ ਵੀ ਸਾਡੇ ਸਾਥੀ ਅੱਠ ਸੌ ਉਣੰਜਾ ਦੀ ਸਿਲੈਕਸ਼ਨ ਲਿਸਟ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਸਾਥੀਆਂ ਨੂੰ ਦੋ ਦਿਨ ਦਾ ਸਮਾਂ ਜਿਹੜਾ ਹੈਗਾ ਉਹ ਹੀ ਦਿੱਤਾ ਜਾਣਾ। ਉਹ ਕੱਲ੍ਹ ਪਰਸੋਂ ਦਾ ਹੋ ਸਕਦਾ ਜਾਂ ਪਰਸੋਂ ਚੌਥੇ ਦਾ ਹੋ ਸਕਦਾ, ਯਾਨੀ ਕਿ ਦੋ ਦਿਨ ਹੀ ਤੁਹਾਡੇ ਕੋਲ ਹੋਣਗੇ ਜਿਹਦੇ ਵਿੱਚ ਤੁਸੀਂ ਆਪਣੀ ਜਿਹੜੀ ਸਟੇਸ਼ਨ ਚੁਆਇਸ ਆ ਜਿਹੜੀ ਉਹ ਕਰਨੀ ਆ। ਤਾਂ ਸਾਰੇ ਸਾਥੀ ਜਿਵੇਂ ਹੀ ਸਟੇਸ਼ਨ ਚੁਆਇਸ ਜਿਹੜੀ ਓਪਨ ਹੁੰਦੀ ਹੈ, ਤਾਂ ਧਿਆਨ ਨਾਲ ਜਿਹੜੇ ਵੀ ਸਟੇਸ਼ਨਾਂ ਦੇ ਉੱਤੇ ਤੁਸੀਂ ਜਾਣਾ ਚਾਹੁੰਦੇ ਹੋ, ਜਿਹੜੀ ਧਿਆਨ ਨਾਲ ਜਿਹੜੀ ਫਿਲਅਪ ਕਰਨੀ ਹੈ, ਤਾਂ ਜੋ ਕਿਸੇ ਵੀ ਸਾਥੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਆਪਣੇ ਕੋਲ ਜਿਹੜਾ ਸਮਾਂ ਉਹ ਵੀ ਲਿਮਟਿਡ ਰਹਿਣਾ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਸਾਥੀ ਆ, ਜਿਹੜੇ ਲੰਮੇ ਸਮੇਂ ਤੋਂ ਬੇਰੁਜ਼ਗਾਰੀ ਦਾ ਜਿਹੜਾ ਸੰਤਾਪ ਆ ਜਿਹੜਾ ਹੰਢਾ ਰਹੇ ਨੇ, ਉਹ ਜਲਦੀ ਸਕੂਲਾਂ ਦੇ ਵਿੱਚ ਜਾਣ। ਪਰ ਉੱਥੇ ਨਾਲ ਹੀ ਆਪਣਾ ਵੀ ਜਿਹੜਾ ਕਿਤੇ ਨਾ ਕਿਤੇ ਇੰਨੀ ਕੁ ਸੋਚ, ਇੰਨੀ ਕੁ ਸਮਝ ਆਪਾਂ ਨੂੰ ਆਪ ਰੱਖਣੀ ਚਾਹੀਦੀ ਆ ਕਿ ਜੋ ਜਥੇਬੰਦੀ ਕੰਮ ਕਰ ਰਹੀ ਆ, ਉਸ ਦਾ ਜਿਹੜਾ ਸਪੋਰਟ ਕਰਨ ਦੀ ਬਜਾਏ ਆਪਾਂ ਪੈਰ ਨਾ ਖਿੱਚੀਏ ਉਹਨਾਂ ਚੀਜ਼ਾਂ ਦੇ ਉੱਤੇ। ਤਾਂ ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ, ਕਿਉਂਕਿ ਆਪਾਂ ਜਿਹੜਾ ਅਲੱਗ ਤੋਂ ਜਿਹੜਾ ਕਿਤੇ ਨਾ ਕਿਤੇ ਜਦੋਂ ਜਥੇਬੰਦੀ ਜਿਹੜੀ ਚੀਜ਼ ਨੂੰ ਲੈ ਕੇ ਚੱਲ ਰਹੀ ਹੈ, ਭਰਤੀ ਨੂੰ ਲੈ ਕੇ ਚੱਲ ਰਹੀ ਹੈ, ਜਦੋਂ ਆਪਾਂ ਅਲੱਗ-ਅਲੱਗ ਗਰੁੱਪ ਬਣਾ ਕੇ ਆਪਣੀ ਸਿਸਟਮ ਨੂੰ ਚਲਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਆ, ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨਾਲ ਜਿਹੜਾ ਸਿਸਟਮ ਨੂੰ ਜਿਹੜਾ ਧੱਕਾ ਜਿਹੜਾ ਕਿਤੇ ਨਾ ਕਿਤੇ ਜ਼ਰੂਰ ਲੱਗਦਾ। ਤਾਂ ਸਾਥੀਆਂ ਨੂੰ ਅਸੀਂ ਬੇਨਤੀ ਹੈ ਕਿ ਅਸੀਂ ਹਮੇਸ਼ਾ ਭਰਤੀ ਦੇ ਹੱਕ ਦੇ ਵਿੱਚ ਜਿਹੜਾ ਬਿਗੁਲ ਵਜਾਇਆ ਹੋਇਆ, ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲਗਭਗ ਪੰਜ ਸਾਲਾਂ ਤੋਂ ਜਿਹੜਾ ਲਗਾਤਾਰ ਇਸ ਭਰਤੀ ਦੀ ਜਿਹੜੀ ਪੈਰਵਾਈ ਆ ਉਹ ਕਰ ਰਹੇ ਆ। ਤਾਂ ਹੁਣ ਤੱਕ ਤੁਸੀਂ ਬੜਾ ਯਕੀਨ ਬਣਾ ਕੇ ਰੱਖਿਆ, ਤਾਂ ਥੋੜ੍ਹਾ ਜਿਹਾ ਸਾਥੀ ਜੇਕਰ ਸਮਾਂ ਲੱਗ ਰਿਹਾ ਹੁੰਦਾ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਜਿਹੜਾ ਦਿੱਕਤ ਪਰੇਸ਼ਾਨੀ ਹੋ ਸਕਦੀ ਆ। ਇਹ ਨਹੀਂ ਹੁੰਦਾ ਕਿ ਜਿਹੜਾ ਜਥੇਬੰਦੀ ਉਹਨਾਂ ਚੀਜ਼ਾਂ ਨੂੰ ਕਰਵਾਉਣਾ ਨਹੀਂ ਚਾਹੁੰਦੀ, ਜਥੇਬੰਦੀ ਹਮੇਸ਼ਾ ਪੈਰਲਲ ਹਰ ਇੱਕ ਚੀਜ਼ ਨੂੰ ਲੈ ਕੇ ਚੱਲੀ ਹੋਈ ਆ। ਤਾਂ ਹੁਣ ਅੱਠ ਸੌ ਉਣੰਜਾ ਦਾ ਜੋ ਸਟੇਸ਼ਨ ਚੁਆਇਸ ਹੋਣਾ, ਉਹ ਲੈਟਰ ਸਾਥੀ ਜਿਹੜੀ ਸਾਨੂੰ ਵਿਸ਼ਵਾਸਨ ਮਿਲਿਆ ਕਿ ਅੱਜ ਸ਼ਾਮ ਤੱਕ ਜਿਹੜਾ ਉਹ ਸਾਈਟ ਦੇ ਉੱਤੇ ਪੈ ਜਾਊਗਾ ਔਰ ਸਟੇਸ਼ਨ ਚੁਆਇਸ ਆ ਜਿਹੜੀ ਉਹ ਓਪਨ ਹੋ ਜਾਣੀ ਆ। ਤਾਂ ਸਾਰੇ ਸਾਥੀਆਂ ਨੂੰ ਇਸ ਵਾਸਤੇ ਅਸੀਂ ਮੁਬਾਰਕਬਾਦ ਵੀ ਦਿੰਦੇ ਆ ਕਿ ਜਲਦੀ ਜਿਹੜਾ ਆਪਾਂ ਇਸ ਸਟੇਸ਼ਨ ਚੁਆਇਸ ਦੇ ਵੱਲ ਜਿਹੜਾ ਕਿ ਵਧਦੇ ਆ, ਪਰ ਉੱਥੇ ਨਾਲ ਦੀ ਨਾਲ ਕਿਤੇ ਨਾ ਆਪਣੀ ਜਿਹੜੀ ਕਿਤੇ ਨਾ ਕਿਤੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਥੇਬੰਦੀ ਦੀ ਜਿਹੜੀ ਆਪਾਂ ਸਪੋਰਟ ਹੈ ਉਹ ਜ਼ਰੂਰ ਕਰੀਏ, ਕਿਉਂਕਿ ਇੱਕ ਸਮਾਂ ਉਹ ਸੀ ਕਿ ਜਦੋਂ ਲੱਗਦਾ ਸੀ ਕਿ ਭਰਤੀ ਨੂੰ ਕੋਈ ਪੁੱਛਦਾ ਨਹੀਂ ਸੀ, ਔਰ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ ਅਸੀਂ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਕਿ ਅੱਜ ਸਾਡੀ ਦੂਜੀ ਲਿਸਟ ਦੇ ਜਿਹੜੇ ਸਾਡੇ ਸਾਥੀ ਆ ਉਹ ਵੀ ਸਟੇਸ਼ਨ ਚੁਆਇਸ ਵੱਲ ਜਿਹੜੇ ਕਿਤੇ ਨਾ ਕਿਤੇ ਵਧ ਰਹੇ ਨੇ ਔਰ ਜਲਦੀ ਜਿਹੜਾ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਜਿਹੜਾ ਆਪਣਾ ਜਿਹੜਾ ਵਰਕ ਆ ਉਹ ਆਪਣੀ ਰੁਜ਼ਗਾਰ ਦੇ ਨਾਲ ਜਿਹੜਾ ਉਹ ਕਿਤੇ ਨਾ ਕਿਤੇ ਕਰਨਗੇ। ਤਾਂ ਜਥੇਬੰਦੀ ਲਗਾਤਾਰ ਸਾਥੀਓ ਜਿਹੜੀ ਚੰਡੀਗੜ੍ਹ ਦੇ ਵਿੱਚ ਪਿਛਲੇ ਲੰਮੇ ਕਾਫੀ ਜ਼ਿਆਦਾ ਦਿਨਾਂ ਤੋਂ ਜਿਹੜਾ ਵਰਕ ਆ ਜਥੇਬੰਦੀ ਕਰ ਰਹੀ ਆ, ਜਿਸ ਦਾ ਰਿਜ਼ਲਟ ਵੀ ਨਿਕਲ ਕੇ ਆਇਆ ਹੋਇਆ। ਜਿਸ ਦਾ ਰਿਜ਼ਲਟ ਹੈ ਸਾਥੀਓ ਉਹ ਵੀ ਜਿਹੜਾ ਤੁਹਾਡੇ ਸਾਹਮਣੇ ਆ ਜਿਹੜਾ ਨਿਕਲ ਕੇ ਆਇਆ ਹੈਗਾ। ਤਾਂ ਉੱਥੇ ਆਪਣਾ ਵੀ ਫਰਜ਼ ਬਣਦਾ ਕਿ ਇੱਥੇ ਲਗਾਤਾਰ ਜਿਹੜੇ ਖਰਚੇ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਜਿਹੜਾ ਬਣਦਾ ਸਹਿਯੋਗ ਆ ਸਾਰੇ ਸਾਥੀ ਜਿਹੜਾ ਜ਼ਰੂਰ ਕਰਨ, ਤਾਂ ਜੋ ਆਪਾਂ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਸਾਥੀਓ ਨਾ ਆਵੇ। ਤਾਂ ਆਪਾਂ ਅਕਾਲ ਪੁਰਖ ਵਾਹਿਗੁਰੂ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਕਿ ਉਸ ਦੇ ਆਸਰੇ ਸਦਕਾ ਜਿਹੜੀ ਜਥੇਬੰਦੀ ਹੈ ਜਿਹੜੀ ਲਗਾਤਾਰ ਵਰਕ ਕਰ ਰਹੀ ਹੈ, ਕਦੇ ਵੀ ਸਾਨੂੰ ਜਿਹੜਾ ਉਸ ਅਕਾਲ ਪੁਰਖ ਨੇ ਜਿਹੜਾ ਡੋਲਣ ਨਹੀਂ ਦਿੱਤਾ। ਔਰ ਅੱਜ ਜਿਹੜਾ ਉਸ ਸੁਨਹਿਰੀ ਘੜੀਆਂ ਜਿਨ੍ਹਾਂ ਦੀ ਆਪਾਂ ਇੰਤਜ਼ਾਰ ਕਰ ਰਹੇ ਸੀ, ਉਸ ਕਦਮ ਵੱਲ ਜਿਹੜਾ ਵਧ ਰਹੇ ਹਾਂ, ਔਰ ਲਗਾਤਾਰ ਜਿਹੜਾ ਸਕਰੂਟਨੀ ਦਾ ਪ੍ਰੋਸੈਸ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਔਰ ਇਸ ਤੋਂ ਬਾਅਦ ਜਿਹੜਾ ਸਾਥੀਓ ਜਿਹੜੇ ਐਬਸੈਂਟ ਕੈਂਡੀਡੇਟ ਆ ਉਹਨਾਂ ਨੂੰ ਵੀ ਲੈਟਰ ਆ ਜਾਣਾਗਾ ਵੀ ਉਹਨਾਂ ਨੂੰ ਜਿਹੜਾ ਇਨਵਾਈਟ ਆ ਜਿਹੜਾ ਕੀਤਾ ਜਾਣਾ। ਤਾਂ ਸਾਰੇ ਸਾਥੀਆਂ ਨੂੰ ਇੱਕੋ ਹੀ ਬੇਨਤੀ ਕਰਦੇ ਆ ਕਿ ਜਿਹੜਾ ਜਥੇਬੰਦੀ ਦੇ ਨਾਲ ਜਿਹੜਾ ਪੂਰਨ ਭਰੋਸਾ ਜਿਹੜਾ ਉਹ ਬਣਾ ਕੇ ਰੱਖੋ, ਕਿਉਂਕਿ ਜਥੇਬੰਦੀ ਹੀ ਹੈ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਜਥੇਬੰਦੀ ਆ ਵਰਕ ਕਰਦੀ ਆ। ਤਾਂ ਆਪਾਂ ਇੱਕ ਇੰਨੇ ਜ਼ਿਆਦਾ ਕਾਹਲੇ ਨਾ ਪਿਆ ਕਰੀਏ ਕਿ ਕਿਸੇ ਚੀਜ਼ ਦੇ ਉੱਤੇ ਅਗਰ ਸਮਾਂ ਲੱਗ ਰਿਹਾ ਹੈਗਾ, ਕੋਈ ਦਫ਼ਤਰੀ ਕੰਮਕਾਜ ਦੇ ਵਿੱਚ ਆਪਾਂ ਨੂੰ ਜਲਦਬਾਜ਼ੀ ਹੁੰਦੀ ਹੈ ਜਦੋਂ ਕੋਈ ਲੈਟਰ ਆਉਂਦਾ ਕਿ ਇਸ ਜਲਦੀ ਅਗਲਾ ਲੈਟਰ ਜਿਹੜਾ ਸਾਨੂੰ ਦੇਖਣ ਨੂੰ ਮਿਲੇ। ਤਾਂ ਦੇਖੋ ਕੁਝ ਜਿਹੜੀ ਚੀਜ਼ ਦੇ ਉੱਤੇ ਸਮਾਂ ਲੱਗਣਾ ਤਾਂ ਸਾਥੀਓ ਸਮਾਂ ਲੱਗਣਾ ਆ, ਤਾਂ ਆਪਾਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਪਣੇ ਅੰਦਰ ਪੇਸ਼ੈਂਸ ਜਿਹੜੇ ਜ਼ਰੂਰ ਲੈ ਕੇ ਆਈਏ, ਕਿਉਂਕਿ ਆਪਾਂ ਇਸ ਭਰਤੀ ਨੂੰ ਕੱਲੀ ਕੱਲੀ ਸੀਟ ਆ ਜਿਹੜੀ ਉਹ ਲੈਣੀ ਹੈ, ਉਹ ਜਿਹੜੀ ਸੀਟ ਆ ਉਹ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਸਦਕਾ ਹੀ ਲਈ ਜਾਣੀ ਆ। ਜੇਕਰ ਆਪਾਂ ਹਰ ਵਾਰੀ ਇੱਦਾਂ ਆਪਣੇ ਆਪ ਨੂੰ ਲੈ ਕੇ ਚੱਲੀ ਗਏ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਨਾਲ ਦੀ ਨਾਲ ਲੈਟਰ ਆਉਣਾ ਚਾਹੀਦਾ, ਸਾਥੀਓ ਚੀਜ਼ਾਂ ਦੇ ਉੱਤੇ ਸਮਾਂ ਲੱਗਦਾ, ਥੋੜ੍ਹਾ ਸਬਰ ਆ। ਉਹ ਮੈਡਿਓਲਿਟੀ ਜਿਹੜੀ ਆਪਾਂ ਦਿਖਾਈਏ ਕਿਤੇ ਨਾ ਕਿਤੇ ਸਿਆਣਪ ਦਿਖਾਈਏ, ਜਿਹੜੀ ਕਿ ਆਪਾਂ ਟੀਚਰ ਲੱਗਣ ਜਾ ਰਹੇ ਹਾਂ ਤਾਂ ਉਹ ਸਿਆਣਪ ਜਿਹੜੀ ਸਾਥੀਓ ਜਿਹੜੀ ਬੜੀ ਜ਼ਿਆਦਾ ਜ਼ਰੂਰੀ ਆ। ਤਾਂ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਨੂੰ ਜਿਹੜੀ ਆ ਚੰਗੀ ਆ ਖਬਰ ਆ ਜਿਹੜੀ ਤੁਹਾਨੂੰ ਸ਼ਾਮ ਤੱਕ ਜਿਹੜੀ ਉਮੀਦ ਹੈਗੀ ਜਿਹੜੀ ਮਿਲ ਜਾਣੀ, ਔਰ ਜਿਹੜਾ ਕੱਲ੍ਹ ਜਾਂ ਪਰਸੋਂ ਜਾਂ ਪਰਸੋਂ ਜਾਂ ਚੌਥੇ, ਇਹ ਦੋ ਦਿਨਾਂ ਦਾ ਸਮਾਂ ਤੁਹਾਨੂੰ ਸਟੇਸ਼ਨ ਚੋਇਸ ਦੇ ਲਈ ਮਿਲਣਾ। ਤਾਂ ਸਾਰੇ ਸਾਥੀ ਜੁੜੇ ਰਹੋ ਜਥੇਬੰਦੀ ਦੇ ਨਾਲ, ਜਲਦੀ ਤੁਹਾਨੂੰ ਜਿਹੜਾ ਜੁਆਇਨਿੰਗ ਵੱਲ ਵੀ ਜਿਹੜੇ ਕਦਮ ਆ ਤੁਹਾਡੇ ਸਾਰੇ ਸਾਥੀਆਂ ਦੇ ਜਿਹੜੇ ਵਧ ਰਹੇ ਨੇ, ਔਰ ਜਲਦੀ ਜਿਹੜੀ ਬਾਕੀ ਭਰਤੀ ਰਹਿੰਦੀ ਹੈ ਤਾਂ ਆਪਾਂ ਉਸ ਦੇ ਲਈ ਵੀ ਜਿਹੜੀ ਸਪੋਰਟ ਆ ਸਾਰੇ ਰਲ ਮਿਲ ਕੇ ਜਥੇਬੰਦੀ ਦੀ ਕਰੀਏ, ਤਾਂ ਜੋ ਬਾਕੀ ਰਹਿੰਦੀ ਭਰਤੀ ਨੂੰ ਵੀ ਆਪਾਂ ਜਲਦੀ ਪੂਰਾ ਕਰਵਾ ਸਕੀਏ। ਸੋ ਇਸ ਤੋਂ ਬਾਅਦ ਵੀਰ ਗੁਰਸੰਗਤ ਵੀ ਜਿਹੜੇ ਆਪਣੇ ਚਾਰ ਸ਼ਬਦ ਆ ਜਿਹੜੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਨਗੇ। ਵੀਰ ਗੁਰਸੰਗਤ ਜੀ।
ਹਾਂਜੀ, ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਥੀਓ ਦੇਖੋ, ਬਾਕੀ ਜਿਹੜੀ ਗੱਲਬਾਤ ਆ ਬਾਈ ਮਨਪ੍ਰੀਤ ਨੇ ਤੁਹਾਨੂੰ ਦੱਸ ਹੀ ਦਿੱਤੀ ਆ। ਧਿਆਨ ਨਾਲ ਆਪਣੇ ਸਟੇਸ਼ਨ ਚੁਆਇਸ ਕਰਨੇ ਆ, ਸਮਾਂ ਦੋ ਦਿਨ ਦਾ ਹੀ ਮਿਲਣਾ, ਜ਼ਿਆਦਾ ਹੜਬੜਾਹਟ ਨਹੀਂ ਕਰਨੀ, ਗਲਤ ਕੋਈ ਸਮਾਂ ਨਹੀਂ ਆਪਾਂ ਨੂੰ ਦੁਬਾਰਾ ਨਹੀਂ ਮਿਲਣਾ ਆਪਾਂ ਨੂੰ ਸਮਾਂ, ਦੋ ਦਿਨ ਤੋਂ ਜ਼ਿਆਦਾ ਜਲਦੀ ਆਪਾਂ ਇਹਨੂੰ ਕੰਮ ਨੂੰ ਨੇਪਰੇ ਚਾੜਨਾ। ਦੂਜੀ ਗੱਲ ਇਹ ਆ, ਫੰਡ ਨੂੰ ਲੈ ਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਫੰਡ ਹੁੰਦਾ ਉਹ ਰੀੜ੍ਹ ਦੀ ਹੱਡੀ ਹੁੰਦਾ ਜਥੇਬੰਦੀ ਦੀ, ਔਰ ਕਈ ਸਾਥੀ ਸਾਡੇ ਹੈਗੇ ਨੇ ਜੋ ਲੱਗ ਚੁੱਕੇ ਨੇ, ਉਹ ਹਮੇਸ਼ਾ ਹੀ ਯੂਨੀਅਨ ਨੂੰ ਟਾਰਗੇਟ ਕਰਦੇ ਰਹਿੰਦੇ ਨੇ ਵੀ ਫੰਡ ਦੀ ਕੀ ਲੋੜ ਹੈ, ਫੰਡ ਕਰਕੇ ਕੰਮ ਰੁਕਿਆ ਹੋਇਆ, ਇੱਦਾਂ ਉੱਦਾਂ। ਇਹੋ ਜਿਹੀ ਗੱਲ ਨਹੀਂ ਹੁੰਦੀ ਸਾਥੀਓ। ਜਥੇਬੰਦੀ ਲਗਾਤਾਰ ਜਿਹੜਾ ਹੈਗਾ ਵਰਕ ਕਰ ਰਹੀ ਆ, ਪਿਛਲੇ ਪੰਜ ਸਾਲਾਂ ਤੋਂ ਜਿਹੜਾ ਹੈਗਾ ਜਥੇਬੰਦੀ ਨੇ ਕੰਮ ਸ਼ੁਰੂ ਕੀਤਾ। ਜਿਹੜਾ ਪਹਿਲੀ ਲਿਸਟ ਵੀ ਜਾਰੀ ਕਰਵਾਈ ਆ, ਦੇਖੋ ਸੱਤ ਸੌ ਇਕਵੰਜਾ ਦੀ ਪਹਿਲਾਂ ਵੀ ਆਪਾਂ ਨੇ ਸਾਥੀਆਂ ਨੂੰ ਜੁਆਇਨ ਕਰਵਾ ਚੁੱਕੇ ਹਾਂ। ਤੁਹਾਡੇ ਸਾਥ ਨਾਲ ਜਿਹੜਾ ਇੱਕ ਇੱਕ ਰੁਪਈਆ ਜੋ ਵੀ ਤੁਸੀਂ ਫੰਡ ਦਿੱਤਾ, ਉਹਦੇ ਨਾਲ ਅਗਲੀ ਵੀ ਲਿਸਟ ਅੱਠ ਸੌ ਉਣੰਜਾ ਦੀ ਉਹ ਵੀ ਜਲਦੀ ਹੀ ਆਉਣ ਜਾ ਰਹੀ ਆ, ਉਹਦੇ ਲਈ ਤੁਹਾਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ।
ਇਹ ਦੇਖੋ, ਫੰਡ ਦੇ ਨਾਲ ਹੀ ਸਾਰਾ ਕੁਝ ਜਿਹੜਾ ਪ੍ਰਾਪਤ ਹੋਇਆ ਆਪਾਂ ਨੂੰ। ਫੰਡ ਵੱਧ ਤੋਂ ਵੱਧ ਜਿਹੜਾ ਹੈਗਾ ਤੁਸੀਂ ਸਹਿਯੋਗ ਕਰੋ। ਇਹ ਨਹੀਂ ਹੈਗਾ ਕੋਈ ਫੰਡ ਕੋਈ ਗਲਤ ਯੂਜ਼ ਹੋ ਰਿਹਾ ਹੈਗਾ, ਕੋਈ ਇੱਦਾਂ ਦਾ ਕਿਸੇ ਨੂੰ ਲੱਗਦਾ ਸਾਥੀਆਂ ਨੂੰ ਜੋ ਲੱਗ ਚੁੱਕੇ ਨੇ, ਉਹ ਹਮੇਸ਼ਾ ਹੀ ਟਾਰਗੇਟ ਕਰਦੇ ਰਹਿੰਦੇ ਨੇ ਵੀ ਫੰਡ ਦੀ ਕੀ ਲੋੜ ਹੈ। ਫੰਡ ਦਾ ਕਦੋਂ ਵੀ ਹਿਸਾਬ ਲੈ ਸਕਦੇ ਹੋ ਤੁਸੀਂ ਜਥੇਬੰਦੀ ਤੋਂ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਲੱਤਾਂ ਨਾ ਖਿੱਚੋ, ਸਾਥ ਦਿਓ ਵੱਧ ਤੋਂ ਵੱਧ।
ਅ
ਉਹ ਆਪ ਤਾਂ ਲੱਗ ਚੁੱਕੇ ਨੇ, ਦੂਜਿਆਂ ਨੂੰ ਗੁੰਮਰਾਹ ਕਰਦੇ ਨੇ।
ਹੂੰ ਹਾਂਜੀ, ਉਹ ਸਾਥੀ ਜਿਹੜੇ ਹੈਗੇ ਨੇ ਕੁਛ ਆਪ ਤਾਂ ਲੱਗ ਚੁੱਕੇ ਨੇ ਔਰ ਉਹਨਾਂ ਦੀ ਕੋਈ ਪ੍ਰਾਪਤੀ ਵੀ ਨਹੀਂ ਹੈਗੀ ਜਥੇਬੰਦੀ ਨੂੰ। ਅੱਜ ਤੱਕ ਉਹਨਾਂ ਨੇ ਇੱਕ ਰੁਪਈਏ ਦਾ ਸਾਥ ਵੀ ਨਹੀਂ ਦਿੱਤਾ। ਐਦਾਂ ਦੇ ਸਾਥੀ ਹੈਗੇ ਨੇ। ਜੇਕਰ ਉਹਨਾਂ ਨੇ ਮਿਹਨਤ ਕੀਤੀ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਸੰਘਰਸ਼ ਕੀ ਹੁੰਦਾ। ਇੱਥੋਂ ਤੱਕ ਜਿਹੜਾ ਆਪਾਂ ਲੈ ਕੇ ਆਏ ਆ, ਬੜਾ ਸੰਤਾਪ ਹੰਢਾਇਆ ਸਾਥੀਆਂ ਨੇ। ਸਾਥੀ ਛੱਤ ਤੇ ਰਹੇ, ਟੈਂਕੀਆਂ ਤੇ ਰਹੇ, ਟਾਵਰਾਂ ਤੇ ਰਹੇ, ਬੜਾ ਲੰਬਾ ਸੰਘਰਸ਼ ਹੈਗਾ। ਪਰ ਉਹ ਉਹ ਅੱਜ ਤੱਕ ਮੈਨੂੰ ਲੱਗਦਾ ਵੀ ਇੱਕ ਦਿਨ ਵੀ ਸੰਘਰਸ਼ ਦਾ ਹਿੱਸਾ ਨਹੀਂ ਬਣੇ। ਜੇਕਰ ਉਹ ਆ ਕੇ ਇੱਥੇ ਦਰੀਆਂ ਤੇ ਬੈਠੇ ਹੁੰਦੇ, ਰਾਤਾਂ ਕੱਟੀਆਂ ਹੁੰਦੀਆਂ, ਪਤਾ ਲੱਗਦਾ ਉਹਨਾਂ ਨੂੰ ਵੀ ਕੀ ਹੁੰਦਾ ਸੰਘਰਸ਼, ਕੀ ਦੇਣ ਹੁੰਦੀ ਆ ਸਾਥੀਆਂ ਦੀ, ਤਾਂ ਉਹ ਐਦਾਂ ਦੀਆਂ ਗੱਲਾਂ ਨਾ ਕਰਦੇ।
ਜੋ ਵੀ ਉਹਨਾਂ ਨੇ ਕੀਤਾ ਉਹ ਆਪਣੇ ਲਈ ਕੀਤਾ, ਤੇਈ ਸੌ ਚੌਂਹਠ ਲਈ ਉਹਨਾਂ ਨੇ ਕੁਛ ਕੁਛ ਨਹੀਂ ਕੀਤਾ।
ਤੇਈ ਸੌ ਚੌਂਹਠ ਲਈ ਉਹਨਾਂ ਨੇ ਅੱਜ ਤੱਕ ਇੱਕ ਪਰਸੈਂਟ ਵੀ ਨਹੀਂ ਕੀਤਾ। ਜੋ ਕੀਤਾ ਆਪਣੇ ਲਈ ਕੀਤਾ, ਮਤਲਬ ਲਈ ਕੀਤਾ। ਬਾਕੀ ਲਾਸਟ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ, ਇਹ ਕੁਝ ਸਾਥੀਆਂ ਲਈ ਸੀਗੇ ਜਿਹੜੇ ਵਿਚਾਰ, ਸਾਰਿਆਂ ਲਈ ਨਹੀਂ ਸੀਗੇ। ਕੁਝ ਸਾਥੀ ਹੈਗੇ ਨੇ ਜੋ ਮਤਲਬ ਵੀ ਉਹਨਾਂ ਲਈ ਸੀਗੇ। ਬਾਕੀ ਸਾਰਿਆਂ ਦਾ ਜਿਹੜਾ ਹੈਗਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਸਾਥ ਦਿੱਤਾ ਹੁਣ ਤੱਕ, ਤੇ ਧੰਨਵਾਦ ਕਰਦੇ ਹਾਂ ਬਾਕੀ।
ਤਾਂ ਸਾਥੀਓ, ਇੱਕ ਚੀਜ਼ ਹੋਰ ਗੱਲ ਹੈ ਕਿ ਜਿੱਦਾਂ ਦਾ ਆਪਾਂ ਨੂੰ ਜਿਹੜੀ ਤੁਹਾਨੂੰ ਮੀਟਿੰਗ ਜਿਹੜੀ ਅੱਜ ਹੋਈ ਆ, ਉਹਦੇ ਆਸ਼ਵਾਸਨ ਦੀ ਗੱਲਬਾਤ ਆ ਜਿਹੜੀ ਤੁਹਾਡੇ ਨਾਲ ਸਾਰੀ ਸਾਂਝੀ ਕੀਤੀ ਆ। ਉਮੀਦ ਆ ਸਾਨੂੰ ਵੀ ਕਿ ਜਿਹੜਾ ਵਾਅਦੇ ਜਿਹੜੇ ਜਿਹੜੇ ਇਸ ਮੀਟਿੰਗ ਦੇ ਵਿੱਚ ਸਾਨੂੰ ਆਸ਼ਵਾਸਨ ਦੇ ਮਿਲੇ ਨੇ, ਤਾਂ ਉਹ ਜਿਹੜੇ ਕਨਫਰਮ ਨੇ ਜਿਹੜੀ ਚੀਜ਼ਾਂ ਹੋਣਗੀਆਂ।
ਤੇ ਮੈਂ ਕਹਿੰਦਾ ਵੀ ਜੇ ਅਰਜ਼ੀ ਦਾ ਕੱਲ੍ਹ ਵੀ ਜੇ ਲੈਟਰ ਨਹੀਂ ਆਉਂਦਾ ਮੰਡੇ ਤੱਕ ਟੱਚ ਹੈਗੇ।
ਵਾਇਦਾ ਵੇ ਅਗਰ
ਹਾਂ, ਵੀ ਕੀ ਕਰਾਂ ਵੀ ਜੇ ਅੱਜ ਕੱਲ੍ਹ ਲੈਟਰ ਬੈਟਰ ਨਹੀਂ
ਹਾਂ ਉਹੀ ਚੀਜ਼, ਯਾਨੀ ਕਿ ਜਿਹੜੀਆਂ ਚੀਜ਼ਾਂ ਹੋਈਆਂ ਨੇਗੀਆਂ ਉਹ ਸਾਨੂੰ ਕਨਫਰਮ ਆ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਵਿਭਾਗ ਆ ਉਹਨਾਂ ਚੀਜ਼ਾਂ ਤੋਂ ਨਹੀਂ ਥਿਰਕੂਗਾ। ਅਗਰ ਫਿਰ ਵੀ ਵਿਭਾਗ ਕਿਸੇ ਤਰ੍ਹਾਂ ਦੀ ਕੋਈ ਆਨਾਕਾਨੀ ਕਰਦਾ ਤਾਂ ਸੋਮਵਾਰ ਦਾ ਸਾਥੀਓ ਆਪਣਾ ਪ੍ਰੋਟੈਸਟ ਆ ਜਿਹੜਾ ਉਹ ਸੇਮ ਉਸੇ ਜਗ੍ਹਾ ਦੇ ਉੱਤੇ ਡੀਪੀਏ ਦਫ਼ਤਰ ਲੱਗੂਗਾ ਹੀ ਲੱਗੂਗਾ। ਵੈਸੇ ਲੋੜ ਨਹੀਂ ਪੈਂਦੀ, ਪਰ ਆਪਾਂ ਤਿਆਰ ਬਰ ਤਿਆਰ ਰਹਿਣਾ, ਕਿਉਂਕਿ ਜਿਹੜੀਆਂ ਫੌਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀਆਂ, ਕਮਰ ਕਸੇ ਕਰਕੇ ਰੱਖਣੇ ਆ। ਜੇਕਰ ਇਦਾਂ ਦਾ ਕੋਈ ਸਾਨੂੰ ਲੱਗਿਆ ਕਿ ਵਿਭਾਗ ਇਦਾਂ ਦੀ ਕੋਈ ਆਨਾਕਾਨੀ ਕਰਦਾ ਤਾਂ ਸੋਮਵਾਰ ਨੂੰ ਆਪਾਂ ਸਾਥੀ ਉੱਤੇ ਜ਼ਰੂਰ ਮਿਲਾਂਗੇ। ਪਰ ਉਮੀਦ ਕਰਦੇ ਹਾਂ ਕਿ ਸਾਨੂੰ ਜਿੰਨੀ ਕੁ ਗੱਲਬਾਤ ਵਧੀਆ ਮਾਹੌਲ ਦੇ ਵਿੱਚ ਹੋਈ ਆ, ਉਹ ਦਿਨ ਸਾਨੂੰ ਨਹੀਂ ਦੇਖਣਾ ਪਊਗਾ, ਤਾਂ ਆਪਾਂ ਤਿਆਰ ਬਰ ਤਿਆਰ ਜ਼ਰੂਰ ਰਹਿਣਾ ਹੈਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਅਗਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਇੱਕ ਅੱਧੇ ਮਿੰਟ ਦੇ ਵਿੱਚ ਸਾਥੀ ਕਰ ਸਕਦੇ ਨੇ। ਨਹੀਂ ਵੈਸੇ ਹਰ ਗੱਲ ਆ ਜਿਹੜੀ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਿੱਤੀ ਗਈ ਆ। ਮੈਰਿਟ ਨੂੰ ਲੈ ਕੇ ਸਾਥੀ ਨੂੰ ਬੇਨਤੀ ਹੈ ਵੀ ਕੋਈ ਵੀ ਜਿਹੜਾ ਮੈਸੇਜ ਹੈ ਜਾਂ ਕੋਈ ਕਮੈਂਟ ਆ ਜਿਹੜਾ ਸਾਥੀ ਨਾ ਕਰਨਾ।
ਸੋ ਲਗਭਗ ਸਾਰੀ ਗੱਲਬਾਤ ਆ ਸਾਥੀਓ ਤੁਹਾਡੇ ਨਾਲ ਆਪਾਂ ਸਾਂਝੀ ਕਰ ਚੁੱਕੇ ਹੈਗੇ, ਔਰ ਜਿੱਥੇ ਕਿਤੇ ਵੀ ਜੇ ਤੁਹਾਡੇ ਸਾਥ ਦੀ ਲੋੜ ਹੋਗੀ ਤਾਂ ਸਾਰੇ ਸਾਥੀ ਜਿਹੜੀ ਬਹੁਤ ਤੋਂ ਵੱਧ ਸਪੋਰਟ ਆ ਜਿਹੜੀ ਜਥੇਬੰਦੀ ਦੀ ਕਰਨ,
ਸਾਥੀਓ, ਜਿਹੜੇ ਸਟੇਸ਼ਨ ਹੈ ਧਿਆਨ ਨਾਲ ਭਰਨੇ ਨੇ, ਮੁੜ ਕੇ ਮੌਕਾ ਨਹੀਂ ਮਿਲਣਾ।
ਕਿਉਂਕਿ ਸਾਥੀ ਇੱਕ ਵਾਰੀ ਮੌਕਾ ਮਿਲਣਾ, ਜਿਹੜੀ ਸਟੇਸ਼ਨ ਚੋਇਸ ਜਿਹੜੀ ਹੋਣੀ ਹੈ ਆਪਣੇ ਹਿਸਾਬ ਨਾਲ ਜਿਹੜੀ ਕਿ ਜਲਦਬਾਜ਼ੀ ਦੇ ਵਿੱਚ ਨਹੀਂ ਭਰਨੀ। ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਜ਼ਿਆਦਾ ਸਿਸਟਮ ਸਹੀ ਲੱਗਦਾ, ਉਹਦੇ ਅਕੋਰਡਿੰਗ ਜਿਹੜੀ ਸਬਮਿਟ ਕਰਨਾ, ਕਿਉਂਕਿ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਤੁਹਾਡਾ ਸਬਮਿਟ ਜਿਹੜਾ ਹੋ ਗਿਆ, ਉਸ ਤੋਂ ਬਾਅਦ ਦੁਬਾਰਾ ਤੁਹਾਨੂੰ ਮੌਕਾ ਜਿਹੜਾ ਉਹ ਸਟੇਸ਼ਨ ਚੋਇਸ ਦੇ ਲਈ ਨਹੀਂ ਦੁਬਾਰਾ ਮਿਲੂਗਾ। ਉਹ ਫਿਰ ਆਪਣੀ ਪਸੰਦੀਦਾ ਵਿਭਾਗ ਨੂੰ ਜੋ ਹੋਊਗਾ, ਜਿੱਥੇ ਤੁਹਾਨੂੰ ਭੇਜਣਾ ਹੋਇਆ ਉਸੇ ਜਗ੍ਹਾ ਦੇ ਉੱਤੇ ਤੁਹਾਨੂੰ ਸਟੇਸ਼ਨ ਜਿਹੜਾ ਉਹ ਮਿਲੂਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ।
ਜਿੱਤ ਲੜਦੇ ਲੋਕਾਂ ਦੀ।
ਧੰਨਵਾਦ ਸਾਥੀਓ।